ਇਹ ਤਸਵੀਰਾਂ ਦੇਖ ਕੇ ਦਿਲ ਨੂੰ ਬੜਾ ਧੱਕਾ ਲੱਗਦਾ ਹੈ, ਜਿੱਥੇ ਇਹਨਾਂ ਤਸਵੀਰਾਂ 'ਚ ਇੱਕ ਮਾਂ ਹੈ ਜੋ ਆਪਣੇ ਨਵੇਂ ਜੰਮੇ ਬੱਚੇ ਦੀ ਮ੍ਰਿਤਕ ਦੇਹ ਨੂੰ ਗੋਦੀ 'ਚ ਚੁੱਕੀ ਧਾਹਾਂ ਮਾਰ-ਮਾਰ ਰੋ ਰਹੀ ਹੈ, ਕੀਰਨੇ ਪਾ ਰਹੀ ਹੈ ਕਿ ਇਹ ਮੇਰਾ ਸੋਹਣਾ ਬੱਚਾ ਹੈ, ਮੈਂ ਕਿਸੇ ਨੂੰ ਨਹੀਂ ਦੇਣਾ। ਇਹ ਮਾਮਲਾ ਹੈ Ludhiana ਦਾ, ਜਿੱਥੇ ਦੂਜੇ ਪਾਸੇ ਇਸ ਮਹਿਲਾ ਦੇ ਪਰਿਵਾਰਕ ਮੈਂਬਰ ਨੇ ਜੋ ਆਪਣੇ ਬੱਚੇ ਦੀ ਮੌਤ ਲਈ ਸਿੱਧੇ ਤੌਰ ਤੇ Ludhiana ਦੇ ਪ੍ਰੀਤ ਹਸਪਤਾਲ ਨੂੰ ਦੋਸ਼ੀ ਠਹਿਰਾ ਰਹੇ ਨੇ। ਪਰਿਵਾਰ ਵਾਲਿਆਂ ਦੇ ਇਲਜ਼ਾਮ ਨੇ ਕਿ ਹਸਪਤਾਲ ਪ੍ਰਬੰਧਕਾਂ ਦੀ ਅਣਗਹਿਲੀ ਕਰਕੇ ਉਹਨਾਂ ਦੇ ਬੱਚੇ ਦੀ ਮੌਤ ਹੋਈ ਹੈ, ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਰੋਸ ਜ਼ਾਹਿਰ ਕਰਕੇ ਜੋਧੇਵਾਲ ਬਸਤੀ ਚੌਂਕ 'ਚ ਧਰਨਾ ਲਗਾ ਦਿੱਤਾ ਤੇ ਅਣਗਹਿਲੀ ਕਰਨ ਵਾਲੇ ਹਸਪਤਾਲ ਕਰਮਚਾਰੀਆਂ, ਡਾਕਟਰਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
ਮੇਰਾ ਨਾਮ ਮੋਹਨਜੀਤ ਸਿੰਘ ਹੈ ਜੀ, ਟਿੱਬਾ ਰੋਡ ਤੇ ਮੈਂ ਰਹਿੰਦਾ ਜੀ।
ਹਾਂਜੀ।
ਮੈਨੂੰ ਨੌਂ ਮਹੀਨੇ ਹੋਏ ਲਈ ਆਪਣੀ ਬਹੂ ਦੀ ਇਹਨਾਂ ਪ੍ਰੀਤ ਵਾਲਿਆਂ ਕੋਲੋਂ ਟ੍ਰੀਟਮੈਂਟ ਕਰਵਾਉਂਦੇ ਨੇ। ਮੈਂ ਕੱਲ ਲੈ ਕੇ ਭੇਜਿਆ ਸੀ ਬੱਚਿਆਂ ਨੂੰ ਆਪਣੇ ਨੂੰ, ਆਪਣੇ ਬੇਟੇ ਨੂੰ ਵੀ ਤੇ ਨੂੰਹ ਨੂੰ ਵੀ, ਤੇ ਇਹਨਾਂ ਨੇ ਸਾਨੂੰ ਟਾਈਮ ਦਿੱਤਾ ਵੀ ਇਹ ਦੋ ਚਾਰ ਦਿਨ ਲੱਗਣਗੇ, ਵੀ ਇਹ ਨੌਂ ਮਹੀਨੇ ਪੂਰੇ ਹੋ ਗਿਆ, ਕੋਈ ਗੱਲ ਨਹੀਂ, ਇੱਕ ਦੋ ਦਿਨ ਉੱਪਰ ਹੋ ਵੀ ਜਾਂਦੇ ਨੇ।
ਹਾਂਜੀ। ਠੀਕ।
ਅਸੀਂ ਆਪਣੇ ਘਰੇ ਚਲੇ ਗਏ ਜੀ। ਅੱਜ ਸਵੇਰੇ ਸਾਡੀ ਬਹੂ ਦੀ ਫਿਰ ਤਬੀਅਤ ਖਰਾਬ ਹੋਈ, ਉਹਨੂੰ ਦਰਦਾਂ ਉੱਠੀਆਂ। ਅਸੀਂ ਸਵੇਰੇ ਸੱਤ ਵਜੇ, ਸਵਾ ਸੱਤ ਵਜੇ ਦੇ ਕਰੀਬ ਪ੍ਰੀਤ ਹਸਪੀਟਲ ਲੈ ਕੇ ਆਪਣੇ ਬੱਚੇ ਨੂੰ ਆ ਗਏ। ਉਸ ਤੋਂ ਬਾਅਦ ਜਦੋਂ ਅਸੀਂ ਸਵਾ ਸੱਤ ਵਜੇ, ਸਾਢੇ ਸੱਤ ਵਜੇ ਆਏ ਆ ਤੇ ਸਾਡੀ ਨੂੰਹ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਸੀ ਤੇ ਉਹ ਦਰਦਾਂ ਨਾਲ ਤੜਫਦੀ ਪਈ ਸੀ। ਉਹ ਨਿੱਕੀਆਂ ਨਿੱਕੀਆਂ ਨਰਸਾਂ ਜਿਹੜੀਆਂ ਇਹਨਾਂ ਨੇ ਰੱਖੀਆਂ ਹੋਈਆਂ ਨੇ, ਇਹ ਆਪ ਹੀ ਕਨਫਿਊਜ਼ ਸੀਗੀ, ਕਹਿੰਦੀ ਮੈਨੂੰ ਲੱਗਦਾ ਵੀ ਇਹਦਾ ਆਪਰੇਸ਼ਨ ਕਰਕੇ ਬੱਚੇ ਨੂੰ ਬਾਹਰ ਕੱਢਣਾ ਪਏਗਾ, ਬੱਚਾ ਤੁਹਾਡਾ ਡੈੱਡ ਹੋ ਗਿਆ। ਅਸੀਂ ਬਹੁਤ ਜ਼ਿਆਦਾ ਰੋਸ ਇਹਦੇ ਮੂਹਰੇ ਕੀਤਾ ਵੀ ਭਾਈ ਜੇ ਤੁਸੀਂ ਸਾਢੇ ਸੱਤ ਵਜੇ ਦਾ ਅਸੀਂ ਬੱਚੇ ਨੂੰ ਲੈ ਕੇ ਆਂਦਾ ਤੇ ਤੁਸੀਂ ਸਾਨੂੰ ਦੋ ਢਾਈ ਵਜੇ ਤੱਕ ਸਾਨੂੰ ਕੋਈ ਰਿਪੋਰਟ ਨਹੀਂ ਦਿੱਤੀ। ਇਹੀ ਕਹਿੰਦੇ ਰਹੇ ਬੱਚਾ ਠੀਕ ਹੈ, ਬੱਚਾ ਠੀਕ ਹੈ, ਹੁਣ ਤੁਸੀਂ ਕਹਿੰਦੇ ਹੋ ਬੱਚਾ ਡੈੱਡ ਹੋ ਗਿਆ। ਤੇ ਸਾਨੂੰ ਇਸ ਗੱਲ ਦਾ ਇਨਸਾਫ ਚਾਹੀਦਾ ਪ੍ਰਸ਼ਾਸਨ ਕੋਲੋਂ ਤੇ ਪ੍ਰੀਤ ਹਸਪੀਟਲ ਨੂੰ ਬੰਦ ਕੀਤਾ ਜਾਵੇ, ਪ੍ਰੀਤ ਹਸਪੀਟਲ ਦਾ ਲਾਇਸੈਂਸ ਰੱਦ ਕੀਤਾ ਜਾਵੇ।
ਉੱਥੇ ਇਸ ਘਟਨਾ ਦੀ ਸੂਚਨਾ ਮਿਲਣ ਦੇ ਬਾਅਦ police ਨੇ ਵੀ ਮੌਕੇ ਤੇ ਪਹੁੰਚ ਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ।
ਪ੍ਰੀਤ ਨਰਸਿੰਗ ਹੋਮ ਦੇ ਪ੍ਰੋਟੈਸਟ ਕੀਤਾ ਗਿਆ ਬੱਚੇ ਨੂੰ ਲੈ ਕੇ, ਕੀ ਮੈਟਰ ਹੈਗਾ ਸਾਰਾ?
ਸਾਰਾ ਇਨਵੈਸਟੀਗੇਸ਼ਨ ਕਰ ਰਹੇ ਆ ਜੀ, ਇਨਵੈਸਟੀਗੇਟ ਕਰ ਰਹੇ ਆ।
ਕੀ ਚੱਲ ਰਹੀ ਹੈ?
ਹੁਣ ਪਬਲਿਕ ਕਹਿ ਰਹੀ ਆ ਵੀ ਇਹ ਮਤਲਬ ਇਹਨਾਂ ਦੇ ਅਹ, ਲਾਪਰਵਾਹੀ ਨਾਲ ਇਹ ਮਿਸਹੈਪਨਿੰਗ ਹੋਈ ਆ। ਹੁਣ ਇਨਵੈਸਟੀਗੇਟ ਕਰ ਰਹੇ ਆ, ਅਸੀਂ ਦੇਖ ਰਹੇ ਆ। ਬਾਕੀ ਸਾਡੇ ਐਸਐਚਓ ਸਾਹਿਬ ਹੋਣਗੇ, ਅਫਸਰ ਹੋਣਗੇ, ਉਹਨਾਂ ਨਾਲ ਡਿਸਕਸ ਕਰਕੇ ਜੋ ਵੀ ਗੱਲ ਹੋਵੇ ਤਫਤੀਸ਼ ਹੋਊਗੀ।
ਕੀ ਐਲੀਗੇਸ਼ਨ ਕੀ ਹੈਗੇ ਨੇ ਇਹਨਾਂ ਦੇ ਪਰਿਵਾਰ ਵਾਲਿਆਂ ਦੇ?
ਪਰਿਵਾਰ ਵਾਲੇ ਤਾਂ ਸਾਹਮਣੇ ਹੀ ਖੜੇ ਆ ਸਰ।
ਇਹਨੇ ਕੀ ਐਲੀਗੇਸ਼ਨ ਲਗਾਇਆ? ਤੁਹਾਨੂੰ ਕੰਪਲੇਂਟ ਲਿਖਾਈ ਹੈ, ਕੀ ਲਿਖਾਈ ਹੈ ਇਹਨਾਂ ਨੇ?
ਐਲੀਗੇਸ਼ਨ ਕੰਪਲੇਂਟ ਸਰ ਲਿਖ ਰਹੇ ਆ,
ਅਣਗਹਿਲੀ ਜੀ।
ਕੰਪਲੇਂਟ ਲਿਖਦਾ ਜੀ, ਉਹ ਪੜ੍ਹ ਕੇ ਦੱਸ ਦਿੰਦੇ ਕੀ ਲਿਖਾਇਆ ਇਹਨਾਂ ਨੇ।
ਹੁਣ ਖੈਰ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਕਿਸੇ ਹਸਪਤਾਲ ਜਾਂ ਡਾਕਟਰ ਤੇ ਇੰਜ ਕਿਸੇ ਦੀ ਮੌਤ ਨੂੰ ਲੈ ਕੇ ਇਲਜ਼ਾਮ ਲੱਗੇ ਹੋਣ। ਹੁਣ ਵੇਖਣ ਵਾਲੀ ਗੱਲ ਹੈ ਕਿ ਇਸ ਮਾਮਲੇ ਤੇ ਅੱਗੇ ਕੀ ਕਾਰਵਾਈ ਹੁੰਦੀ ਹੈ। Ludhiana ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।